ਅੱਜ ਲੁਧਿਆਣਾ ਵਿਖੇ ਹਰ ਵਰਗ ਦੇ ਲੋਕਾਂ ਵੱਲੋਂ DC ਦਫ਼ਤਰ ਪਹੁੰਚ ਕੇ ਫਿਰੋਜ਼ਪੁਰ ਵਿਖੇ ਹੋਏ ਮਾਮਲੇ ਨੂੰ ਲੈ ਕੇ DC ਸਾਹਿਬ ਰਾਹੀਂ ਪੰਜਾਬ ਰਾਜਪਾਲ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਚੁੱਕੇ ਹਨ। ਤਾਂ ਉੱਥੇ ਹੀ ਉਹਨਾਂ ਵੱਲੋਂ ਇਸ ਮੌਕੇ ਫਿਰੋਜ਼ਪੁਰ ਵਿਖੇ ਹੋਏ ਮਾਮਲੇ ਨੂੰ ਲੈ ਕੇ ਵੀ ਨਿੰਦਾ ਪ੍ਰਗਟਾਈ ਅਤੇ ਉੱਥੇ ਹੀ ਮੌਜੂਦਾ ਲੋਕਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅਜਿਹੇ ਮਾਮਲਿਆਂ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਜਿਸ ਦੇ ਨਾਲ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ।
ਤੇ ਕਾਰਿਆਕਰਤਾ ਜਿਹੜੀ ਫਿਰੋਜ਼ਪੁਰ ਚ ਗੋਲੀ ਲੱਗ ਕੇ ਡੈਥ ਹੋਈ ਆ, ਬੜੀ ਮਾੜੀ ਘਟਨਾ ਹੋਈ ਆ। ਉਹਦੇ ਸਬੰਧ ਚ ਅੱਜ ਡੀਸੀ ਸਾਹਿਬ ਨੂੰ ਲੁਧਿਆਣੇ ਮਿਲੇ ਆ, ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਇਕੱਠੀਆਂ ਹੋ ਕੇ ਮਿਲੀਆਂ ਨੇ। ਇਹਦਾ ਕੋਈ ਹੱਲ ਹੋਣਾ ਚਾਹੀਦਾ, ਬੜਾ ਮਾੜਾ ਹੋਇਆ ਜੀ ਇਹ। ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਮਿਲਣੀ ਚਾਹੀਦੀ ਹੈ ਜੀ, ਇਹ ਬੇਨਤੀ ਅੱਜ ਕੀਤੀ ਹੈ। ਰਾਜਪਾਲ ਜੀ ਨੂੰ ਬੇਨਤੀ ਹੈ ਵੀ ਉਹ ਇਹਨੂੰ ਜਲਦੀ ਤੋਂ ਜਲਦੀ ਇਹਦਾ ਹੱਲ ਕਰਨ। ਗੁਲਾਬ ਚੰਦ ਕਟਾਰੀਆ। ਡੀਸੀ ਸਾਹਿਬ ਵੱਲੋਂ ਪੂਰਾ ਵਿਸ਼ਵਾਸ ਦਿਵਾਇਆ ਗਿਆ ਵੀ ਅਸੀਂ ਇਹਦਾ ਹੱਲ ਕਰਾਂਗੇ, ਸਰਕਾਰ ਤੱਕ ਗੱਲ ਪਹੁੰਚਾਉਣਗੇ।
ਪੰਜਾਬ ਦੇ ਵਿੱਚ ਇੱਕ ਦਫਾ ਫਿਰ ਤੋਂ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੋ ਰਹੀ ਹੈ ਤੇ ਅਸੀਂ ਮਾਨਨੀय ਰਾਜਪਾਲ ਜੀ ਨੂੰ ਡੀਸੀ ਸਾਹਿਬ ਦੇ ਥਰੂ ਇੱਕ ਮੰਗ ਪੱਤਰ ਦਿੱਤਾ ਹੈ, ਜਿਹਦੇ ਨਾਲ ਫਿਰੋਜ਼ਪੁਰ ਦੇ ਵਿੱਚ ਜਿਹੜੇ ਸੰਘ ਦੇ ਸਵੈਮ ਸੇਵਕ ਦੀ ਹੱਤਿਆ ਕੀਤੀ ਗਈ ਔਰ ਅੰਨ੍ਹੇ ਵੀ ਹੱਤਿਆ ਦੀ ਘਟਨਾਵਾਂ ਪੰਜਾਬ 'ਚ ਵਾਪਰ ਰਹੀਆਂ ਹੈ, ਇਹਨਾਂ ਤੇ ਸ਼ੀਘਰ ਤੇ ਸ਼ੀਘਰ ਐਕਸ਼ਨ ਲਿੱਤਾ ਜਾਵੇ, ਸਖਤ ਕਾਰਵਾਈ ਕੀਤੀ ਜਾਵੇ, ਜੋ ਕਿ ਅੱਗੇ ਨੂੰ ਕਿਸੇ ਦੀ ਐਸੀ ਜ਼ਰੂਰਤ ਨਾ ਪਵੇ ਔਰ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਵਿਗੜ ਰਹੀ ਹੈ, ਇਹਨੂੰ ਜਲਦੀ ਤੋਂ ਜਲਦੀ ਅੱਛੀ ਕਰ ਯਕੀਨੀ ਬਣਾਇਆ ਜਾਏ, ਜਿੱਦਾਂ ਕਿ ਸਮਾਜ ਦੇ ਵਿੱਚ ਕੋਈ ਭੈ ਦਾ ਵਾਤਾਵਰਣ ਉਤਪੰਨ ਨਾ ਹੋ ਸਕੇ।
ਪੰਜਾਬ ਦੇ ਵਿਗੜਦੇ ਹੋਏ ਹਾਲਾਤ ਨੇ, ਉਹਦੇ ਮੱਦੇਨਜ਼ਰ ਜਿਸ ਢੰਗ ਦੇ ਨਾਲ ਰਾਸ਼ਟਰੀ ਸਵੈਮ ਸੰਘ ਦੇ ਇੱਕ ਕਾਰਿਆਕਰਤਾ ਦੀ ਫਿਰੋਜ਼ਪੁਰ ਦੇ ਵਿੱਚ ਦਿਨ ਦਿਹਾੜੇ ਹੱਤਿਆ ਕਰ ਦਿੱਤੀ ਗਈ, ਬੜੀ ਨਿੰਦਣਯੋਗ ਘਟਨਾ ਔਰ ਸਾਰੇ ਸਮਾਜ 'ਚ ਇਸ ਗੱਲ ਦਾ ਰੋਸ਼ ਆ। ਅੱਜ ਲੁਧਿਆਣੇ ਤੋਂ ਰਾਸ਼ਟਰੀ ਸਵੈਮ ਸੰਘ ਦੇ ਨੇਤਰਤਵ ਦੇ ਵਿੱਚ ਸਾਰੇ ਵਿਭਿੰਨ ਸਮਾਜਿਕ ਔਰ ਧਾਰਮਿਕ ਸੰਗਠਨਾਂ ਦੇ ਪ੍ਰਤੀਨਿਧੀ, ਵਪਾਰਿਕ ਅਦਾਰਿਆਂ ਦੇ ਪ੍ਰਤੀਨਿਧੀ ਇਕੱਠੇ ਹੋ ਕੇ ਮਾਨਨੀय ਡੀਸੀ ਸਾਹਿਬ ਦੀ ਮਾਰਫਤ ਰਾਜਪਾਲ ਜੀ ਨੂੰ ਇੱਕ ਮੰਗ ਪੱਤਰ ਦੇਣ ਆਏ ਆ ਕਿ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕਰਨ ਦੇ ਲਈ ਔਰ ਲੋਕਾਂ ਦੇ ਵਿੱਚੋਂ ਡਰ ਦਾ ਮਾਹੌਲ ਕੱਢਣ ਦੇ ਲਈ ਇਹਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਆ, ਕਿਉਂਕਿ ਪੰਜਾਬ ਲਗਾਤਾਰ ਸੰਤਾਪ ਭੁਗਤ ਰਿਹਾ, ਇੱਕ ਸਰਹੱਦੀ ਸੂਬਾ, ਇਹਦੇ 'ਚ ਲਾਅ ਐਂਡ ਆਰਡਰ ਅਗਰ ਕਮਜ਼ੋਰ ਆ ਤਾਂ ਲੋਕਾਂ ਦੇ ਵਿੱਚ ਇੱਕ ਡਰ ਦੀ ਭਾਵਨਾ ਵੱਧ ਰਹੀ ਆ। ਸੋ ਉਹਨੂੰ ਦੂਰ ਕਰਨ ਦੇ ਲਈ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਸਾਰੇ ਸਮਾਜ ਦੇ ਪ੍ਰਤੀਨਿਧੀ ਇਕੱਠੇ ਹੋ ਕੇ ਸੰਘ ਦੇ ਨੇਤਰਤਵ ਦੇ ਵਿੱਚ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ।
ਡੇਲੀ ਦੀ ਡੇਲੀ ਕਿਤੇ ਨਾ ਕਿਤੇ ਗੋਲੀਆਂ ਚੱਲਦੀਆਂ, ਉਹਦਾ ਕਿਸ ਤਰ੍ਹਾਂ ਤੁਸੀਂ ਦੇਖਦੇ?
ਅਸੀਂ ਦੇਖੋ, ਮੈਂ ਉਹੀ ਬੇਨਤੀ ਕਰਨਾ ਵੀ ਪੰਜਾਬ 'ਚ ਜਿਹੜਾ ਡਰ ਦਾ ਮਾਹੌਲ ਆ, ਅਸੀਂ ਕਮ ਸੇ ਕਮ ਉਹਦੇ ਲਈ ਸਰਕਾਰ ਕੀ ਕਰ ਰਹੀ ਆ? ਬੜੇ ਬੜੇ ਵੱਡੇ ਬਿਆਨਬਾਜ਼ੀਆਂ ਹੁੰਦੀਆਂ ਨੇ, ਲੇਕਿਨ ਇੱਕ ਆਮ ਸ਼ਹਿਰੀ ਦੇ ਵਿੱਚ ਡਰ ਸਤਾ ਰਿਹਾ। ਕਦੇ ਕਿਸੇ ਨੂੰ ਥ੍ਰੈਟ ਦੀ ਆ ਰਹੀ ਆ, ਕਦੇ ਕਿਤੇ ਦੜਾ ਦੜ ਗੋਲੀਆਂ ਚੱਲ ਰਹੀਆਂ, ਵੱਡੇ ਵੱਡੇ ਗੈਂਗਸਟਰ ਉਹਦੀਆਂ ਜ਼ਿੰਮੇਵਾਰੀਆਂ ਲੈ ਰਹੇ ਨੇ ਤੇ ਸਰਕਾਰ ਸੁੱਤੀ ਪਈ ਆ।
ਉਹ ਬੜੇ ਬੜੇ ਗੈਂਗਸਟਰ ਦੇ ਲੋਕ ਇੱਕ ਜਦੋਂ ਪੋਸਟਾਂ ਪਾ ਦਿੰਦੇ ਨੇ ਕਿ ਇਹ ਵਾਰਦਾਤ ਅਸੀਂ ਕੀਤੀ ਆ, ਔਰ ਪੁਲਿਸ ਨੂੰ ਲੱਭਣਾ ਵੀ ਨਹੀਂ ਪੈਂਦਾ। ਤਾਂ ਇਸੇ ਮਾਹੌਲ ਦੇ ਵਿੱਚ ਪੰਜਾਬ ਚੱਲ ਰਿਹਾ, ਤਾਂ ਸਾਡਾ ਪੰਜਾਬ ਸੂਬਾ ਪਿਛੜਦਾ ਹੋਇਆ ਇੰਨਾ ਪਿੱਛੇ ਚਲੇ ਗਿਆ। ਇਹ ਡਰ ਦੇ ਮਾਹੌਲ ਦੇ ਕਾਰਨ ਆ, ਸਾਨੂੰ ਇਹਦੇ ਉੱਤੇ ਲਗਾਮ ਲਗਾਉਣੀ ਪਊਗੀ। ਡੀਸੀ ਸਾਹਿਬ ਨੇ ਆਸ਼ਵਾਸਨ ਦਿੱਤਾ, ਜੋ ਸਾਡਾ ਮੰਗ ਪੱਤਰ ਉੱਥੇ ਪਹੁੰਚਾਇਆ ਜਾਊਗਾ ਔਰ ਜਿਹੜਾ ਇਹਦੇ ਵਿੱਚ ਜੋ ਵੀ ਪ੍ਰਸ਼ਾਸਨਿਕ ਉਹਨਾਂ ਦੇ ਸਤਰ ਤੇ ਜੋ ਹੈ, ਉਹਦੇ 'ਚ ਉਹ ਆਪਣਾ ਰੋਲ ਅਦਾ ਕਰਨਗੇ।